ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ, ਇਹਨੂੰ ਜ਼ਿਲ੍ਹਾ ਸੰਗਰੂਰ ਪੈਂਦਾ, ਨੇੜੇ ਇਹ ਧਨੌਲਾ ਮੰਡੀ ਦੇ ਹੈ। ਬਾਈ ਪ੍ਰਦੀਪ ਦੇ ਘਰੋਂ ਇਹ ਵੀਡੀਓ ਬਣਾ ਰਹੇ ਆ ਤੇ ਸਮਰਾ ਡੇਅਰੀ ਫਾਰਮ। ਬਹੁਤ ਸਾਰੇ ਨਗ ਹਮੇਸ਼ਾ ਵਿਕਰੀ ਵਾਲੇ ਹੁੰਦੇ ਆ। ਅੱਜ ਫੇਰ ਵੀਹ ਗਾਵਾਂ ਇਸ ਟਾਈਮ ਮੌਜੂਦ ਆ ਜਿਹੜੀਆਂ ਤੁਹਾਨੂੰ ਅਸੀਂ ਵੀਡੀਓ ਦੇ ਮਾਧਿਅਮ ਨਾਲ ਦਿਖਾਵਾਂਗੇ। ਰੇਟ ਬਾਈ ਦੱਸਦਾ ਵੀ ਖਿੱਚ ਕੇ ਹੀ ਲਾ ਦੇਣੇ ਆ, ਵਿਕਰੀ ਵਾਲੇ ਰੇਟ ਜਿਹੇ ਹੀ ਕਰ ਦੇਣੇ ਆ। ਬਾਕੀ ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਤੁਹਾਨੂੰ ਪਸੰਦ ਹੋਊਗਾ ਉਹਦੀ ਤਸੱਲੀ ਤੁਸੀਂ ਕਰਨੀ ਹੋਊਗੀ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਇੱਕ ਵਾਰ ਫੇਰ ਬੇਨਤੀ ਹੈ ਵੀ ਕੋਈ ਵੀ ਵੀਰ ਪਸ਼ੂ ਖਰੀਦਣਾ ਚਾਹੁੰਦਾ, ਕਿਤੋਂ ਵੀ ਖਰੀਦਣਾ ਚਾਹੁੰਦਾ, ਖਾਸ ਕਰਕੇ ਮੇਰੀ ਵੀਡੀਓ ਤੇ, ਤਾਂ ਉਹ ਆ ਕੇ ਦੇਖੇ ਤੇ ਤਸੱਲੀ ਕਰਕੇ ਖਰੀਦੇ। ਆਓ ਮਿਲਦੇ ਆ ਬਾਈ ਪ੍ਰਦੀਪ ਨੂੰ ਆਪਾਂ ਤੇ ਸ਼ੁਰੂਆਤ ਕਰ ਲਾਂਗੇ। ਪ੍ਰਦੀਪ, ਇਸ ਸਾਈਡ ਤੋਂ ਠੀਕ ਹੈ।
ਇੱਥੇ ਕਰ ਲਾਂਗੇ ਬਾਈ, ਇੱਧਰ ਦਿਖਾ।
ਪਹਿਲਾਂ ਇਸ ਸਾਈਡ ਵਾਲੀਆਂ ਤੁਹਾਨੂੰ ਵਹਿੜਾਂ ਦੋਸਤੋ ਦਿਖਾਉਂਦੇ ਆ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਵੀਹ ਨਗ ਲਗਭਗ ਹੈਗੇ ਆਪਣੇ ਕੋਲ।
ਵੀਹ ਵੈੜਾਂ ਨੇ ਬਾਈ।
ਰੇਟ ਅੱਜ ਫੇਰ ਖਿੱਚ ਕੇ ਜੀ ਲਾ ਦੇਣੇ।
ਰੇਟ ਬਾਈ ਬਸ ਜਦੋਂ ਵੀ ਵੀਡੀਓ ਆਪਣੀ ਆਇਆ ਕਰੂਗੀ ਵੀ ਰੇਟ ਆਪਾਂ ਜਮੀ ਜਿਹੜੇ ਜਮੀ ਆਪਾਂ ਪਹਿਲਾਂ ਵੀ ਜਮਾ ਲੋ ਮਾਰਜਨ ਵਾਲੇ ਵੀ ਪ੍ਰੋਫਿਟ ਘੱਟ, ਤੇ ਗੱਲ ਤਾਂ ਉੱਥੇ ਆ ਜਾਂਦੀ ਆ ਬਾਈ, ਜੇ ਦਸ ਜਾਨਵਰਾਂ ਦੇ ਵਿੱਚੋਂ ਪ੍ਰੋਫਿਟ ਲੈਣੇ, ਜੇ ਆਪਾਂ ਪੱਚੀ ਵੇਚ ਦਾਂਗੇ ਇੱਕ ਬਰਾਬਰ ਹੀ ਆ।
ਠੀਕ ਹੈ, ਠੀਕ ਹੈ।
ਪਰ ਜਾਨਵਰ ਬਾਈ ਸਾਰੇ ਟਿਪ ਟੌਪ, ਅੱਜ ਪਲੂਣਾ ਵੱਛੀਆਂ, ਦੂਜਾ ਸੂਆ, ਤੇ ਵੈੜਾਂ ਦੇ ਰੇਟ ਵੀ ਸਾਰੀਆਂ ਵੱਛੀਆਂ ਇਹਨਾਂ ਦੇ ਵਿੱਚ ਤੀਹ ਤੋਂ ਪੈਂਤੀ ਕਿਲੋ ਵਾਲੀਆਂ ਵੱਛੀਆਂ ਵੀ ਹੈਗੀਆਂ ਨੇ, ਪੱਚੀ ਕਿਲੋ ਵਾਲੀਆਂ ਵੀ ਹੈਗੀਆਂ।
ਹੂੰ ਠੀਕ ਹੈ।
ਬਾਕੀ ਬਈ ਆਪਾਂ ਹਰੇਕ ਵੀਰ ਨੂੰ ਇਹ ਕਹਿੰਦੇ ਹੁੰਦੇ ਆ, ਆਪਣੇ ਘਰੇ ਦੇਖ ਤਸੱਲੀ ਜਿੰਨੀ ਮਰਜ਼ੀ ਕਰ ਲਓ, ਗੇਟੋਂ ਬਾਹਰ ਵੀਰ ਦੀ ਆ।
ਹੂੰ
ਕਿਉਂ ਇਹ ਹੁੰਦਾ ਜਦੋਂ ਆਪਾਂ ਪ੍ਰੋਫਿਟ ਵੀ ਘੱਟ ਲੈਣਾ ਤੇ ਆਪਾਂ ਉੱਥੇ ਫਿਰ ਤਸੱਲੀ ਆਪਾਂ ਕਿਸੇ ਨੂੰ ਕਾਸੇ ਦੀ ਨਹੀਂ ਦਿੰਦੇ।
ਠੀਕ ਹੈ।
ਆਪਣੀ ਅੰਦਰ ਚੈੱਕ ਕਰੋ, ਦਸ ਜਣੇ ਨਾਲ ਆਓ, ਇੱਕ ਜਣਾ ਆਵੇ, ਆਪਦੀ ਤਸੱਲੀ ਕਰਕੇ ਖਰੀਦ ਲਓ, ਤੇ ਗੇਟ ਦੇ ਅੰਦਰ ਜੇ ਦਸ ਦਿਨ ਚੋਈ ਜਾਓ, ਗੱਬਣਾ ਚੈੱਕ ਪਾਸ ਕਰ ਲਓ ਉਹਦੀ।
ਹੂੰ ਠੀਕ ਹੈ, ਗੇਟੋਂ ਬਾਹਰ ਅਗਲੇ ਦੀ ਕਿਸਮਤ।
ਅਗਲੇ ਦੀ ਆ ਬਾਈ।
ਠੀਕ ਹੈ, ਪਹਿਲੇ ਨੰਬਰ ਤੇ ਤੇਰੇ ਨਾਲ ਹੀ ਬੈਠ ਖੜੀ ਹੈ।
ਇਹ ਬਾਈ ਆਪਾਂ ਛੇ ਵੈੜਾਂ ਦਾ ਅੱਜ ਲਾਟ ਬਣਾਇਆਗਾ।
ਹੂੰ
ਜੇ ਛੇ ਵੈੜਾਂ ਕੋਈ ਇਕੱਠੀਆਂ ਵੀਰ ਖਰੀਦਦਾ, ਇਦਾਂ ਦੀਆਂ ਵੈੜਾਂ ਨੇ ਬਹੁਤ ਟਿਪ ਟੌਪ ਦੀਆਂ, ਜਿਨ੍ਹਾਂ ਨੇ ਮੰਨ ਕੇ ਤੀਹ ਬੱਤੀ ਕਿਲੋ ਦੁੱਧ ਵੀ ਦਿੱਤਾ ਹੋਇਆ, ਪੈਂਤੀ ਕਿਲੋ ਵਾਲੀ ਵੀ ਦਿੱਤਾ ਹੋਇਆ।
ਹੂੰ
ਇਹ ਛੇ ਵੈੜਾਂ ਬਾਈ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦਾ ਭਾਅ ਦੇ ਦਾਂਗੇ।
ਹੂੰ ਜੇ
ਜਿਵੇਂ ਹੁਣ ਵੀਰ ਦਾ ਪਰਸੋਂ ਆਪਾਂ ਉਦੋਂ ਜਿਹੜੀ ਵੀਡੀਓ ਬਣਾਈ ਸੀ, ਉਹ ਲੋਟ ਦੇ ਹਿਸਾਬ ਨਾਲ ਹੀ ਵਿਕੀਆਂ।
ਹੂੰ ਠੀਕ ਹੈ।
ਜੇ ਉਹ ਇਕੱਠੀਆਂ ਵੈੜਾਂ ਖਰੀਦਦਾਗਾ ਛੇ, ਤਾਂ ਆਪਾਂ ਇੱਕ ਲੱਖ ਦਸ ਹਜ਼ਾਰ ਦਾ ਭਾਅ ਦੇ ਦਿਆਂਗੇ, ਉਹਦੇ ਵਿੱਚ ਪਹੁੰਚ ਦੇ ਦਾਂਗੇ।
ਹੂੰ ਠੀਕ ਹੈ, ਖੋਲੀ ਬਈ ਇਧਰੋਂ ਪਹਿਲੇ ਨੰਬਰ।
ਪਹੁੰਚ ਬਾਈ ਆਪਾਂ ਜਿੰਨੇ ਵੀ ਜਾਨਵਰ ਆ ਪਹੁੰਚ ਸਾਰਿਆਂ ਦੀ ਘਰ ਤੱਕ ਦੇ ਦਾਂਗੇ, ਕਿਰਾਇਆ ਕੋਈ ਨਹੀਂ।
ਠੀਕ ਹੈ, ਓਕੇ। ਜੇ ਪ੍ਰਦੀਪ ਕੱਲੀ ਕੱਲੀ ਫਿਰ ਉਹ ਅਲੱਗ ਰੇਟ ਪੁੱਛ ਲੈ ਕੋਈ।
ਕੱਲੀ ਕੱਲੀ ਬਾਈ ਜੇ ਕੋਈ ਲਊਗਾ ਉਹਦਾ ਅਲੱਗ ਹੀ ਹੋਊਗਾ ਬਾਈ ਰੇਟ।
ਠੀਕ ਹੈ।
ਜੋਟੇ ਜੋਟੇ ਦਾ ਆਪਾਂ ਅਲੱਗ ਕਰ ਦਿਆਂਗੇ, ਪਰ ਐਂ ਵੀ ਕਈ ਵਾਰ ਵੀਰ ਕਹਦੇ ਵੀ ਇੱਕ ਗਾਂ ਜਾਂ ਕਿਵੇਂ, ਹੁਣ ਜਿਵੇਂ ਇਹ ਵੈੜ ਆ ਬਾਈ, ਇਹ ਇੱਕ ਪੈਂਤੀ ਦੀ ਰੇਂਜ ਦੀ ਆ ਕੱਲੀ ਦਾ।
ਹੂੰ ਠੀਕ ਹੈ।
ਹਾਂ,
ਸੋ ਦੋਸਤੋ, ਜੇ ਸਾਰੀਆਂ ਛੇ ਇਕੱਠੀਆਂ ਖਰੀਦਦੇ ਹੋ ਤਾਂ ਇੱਕ ਦਸ, ਮਤਲਬ ਛੇ ਲੱਖ ਤੇ ਸੱਠ ਹਜ਼ਾਰ ਚ ਘਰੇ ਪਹੁੰਚ ਹੋ ਜੂਗੀ। ਬਾਕੀ ਜੇ ਤੁਸੀਂ ਕੱਲੀ ਕੱਲੀ ਖਰੀਦਣੀ ਆ ਤਾਂ ਰੇਟ ਕਨਫਰਮ ਕਰ ਲਓ ਬਾਈ।
ਫਾਰਮ ਦੀਆਂ ਵੈੜਾਂ ਨੇ ਬਾਈ, ਬਹੁਤ ਵਧੀਆ ਦੰਦਾਂ ਦੇ ਵਿੱਚ ਨੇ।
ਹੂੰ ਢਾਂਚਾ ਬਹੁਤ ਸੋਹਣਾ ਵੈੜ ਦਾ ਦੋਸਤੋ ਦੇਖੋ।
ਬੱਤੀ ਤੇਤੀ ਕਿਲੋ ਦੁੱਧ ਪਲੂਣ ਵੱਛੀ ਦਾ ਬਾਈ ਦਿੱਤਾ ਹੋਇਆਗਾ।
ਹੂੰ
ਬਹੁਤ ਵਧੀਆ ਜੈਨੂਅਨ ਵੈੜਾਂ ਨੇ, ਜਿੰਨੀਆਂ ਵੀ ਦਿਖਾਵਾਂਗੇ ਸਾਰੀਆਂ।
ਜਿਵੇਂ ਹੁਣ ਅੱਗੇ ਆ ਵੱਛੀ ਹੈਗੀ ਬਾਈ, ਚੌਕ ਚੌਕ ਦੇ ਦੰਦ ਤੋੜ ਕੇ ਛਿੱਗ ਦੇ ਚੱਕਦੀ ਆ ਕਰਮ ਵਾਲੀ।
ਹੂੰ
ਤੇਤੀ ਚੌਂਤੀ ਕਿਲੋ ਦੁੱਧ ਪਲੂਣ ਨੇ ਦਿੱਤਾ। ਤੇ ਅੱਗੇ ਸਾਰੀਆਂ ਕੱਲੀ ਕੱਲੀ ਆਪਾਂ ਦਿਖਾਈ ਦੇਣੇ, ਤੋਰ ਪੁੱਤ ਤੋਰ, ਕੱਲੀ ਕੱਲੀ ਤੋਰ ਦੇ। ਵੈੜਾਂ ਸਾਰੀਆਂ ਛੇ ਦੀਆਂ ਛੇ ਹੀ ਦਿਖਾ ਦਾਂਗੇ, ਸਾਰੀਆਂ ਬਰੀਡ ਵਾਲੀਆਂ ਬਾਈ, ਕੋਈ ਕ੍ਰਾਸ ਪਾਣੀ ਸਟੈਕ ਅੱਡਰ ਦੀਆਂ ਨੇ ਬਿਲਕੁਲ। ਰੇਟ ਤਾਂ ਬਾਈ ਜਿੱਥੇ ਮਰਜ਼ੀ ਕੋਈ ਤਸੱਲੀ ਕਰ ਲੇ, ਇਦਾਂ ਦੇ ਰੇਟ ਨੇ ਵੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ, ਜਮਾਂ ਲੋ ਮਾਰਜਨ।
ਸੋ ਦੋ ਨੰਬਰ ਦੇ ਉੱਤੇ ਵੈੜ ਤੁਸੀਂ ਦੇਖ ਲਓ। ਲਿਆ ਬਾਈ ਘੁਮਾ ਲਾ ਇੱਥੋਂ।
ਸਾਰੀਆਂ ਵੱਛੀਆਂ ਬਾਈ ਦਸ ਤੋਂ ਬਾਰਾਂ ਦਿਨਾਂ ਦੀਆਂ ਕੱਚੀਆਂ ਨੇ, ਦੋ ਕੁ ਵੈੜਾਂ ਜਮਾਂ ਰੈਡੀ ਨੇ ਜਿਹੜੀਆਂ ਬੱਚਾ ਦੇਣ ਦੇ ਤਿਆਰ ਨੇ।
ਹੂੰ
ਹੁਣ ਇਹਦੀ ਅੱਡਰ ਕੁਆਲਿਟੀ ਦੇਖ ਲਓ ਬਾਈ ਕਿੱਦਾਂ ਦੀ ਆ। ਜਿਵੇਂ ਪਹਿਲੀ ਵੈੜ ਬਾਈ ਕਿਸੇ ਨੇ ਕੱਲੀ ਖਰੀਦਣੀ ਇੱਕ ਪੈਂਤੀ ਦੇ ਦਾਂਗੇ, ਇਹ ਵੱਛੀ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਦੀ ਕੱਲੀ ਕਿਸੇ ਨੇ ਖਰੀਦਣੀ ਆ।
ਤਿੰਨ ਨੰਬਰ ਦੇ ਉੱਤੇ।
ਤਿੰਨ ਨੰਬਰ ਵੱਛੀ ਵੀ ਬਾਈ ਫਾਰਮ ਚੋਂ ਲਈ ਆ, ਬਹੁਤ ਵਧੀਆ, ਅਠਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜਾ ਸੂਆ ਗਾ, ਅੱਜ ਹਫਤੇ ਦੀ ਬਾਈ ਕੱਚੀ ਆ।
ਇੱਕ ਹਫਤਾ ਦੋਸਤੋ ਲੈਂਦੀ ਹੈ ਸੂਣ ਦੇ ਵਿੱਚ। ਢਾਂਚਾ ਦੇਖ ਲਓ, ਇਹ ਵੀ ਕਾਫੀ ਨਰੋਈ ਹੈ, ਉੱਤੋਂ ਚੜਾਈ ਚ ਸਟਰਕਚਰ, ਬਾਕੀ ਖਾਸ ਕੁਆਲਿਟੀ।
ਸਾਰੀਆਂ ਬਾਈ ਜੰਗ ਵੈੜਾਂ ਨੇ, ਵੀ ਇਹ ਨਹੀਂ ਹੈਗਾ ਕੋਈ ਇਹਨਾਂ ਦੇ ਵੀ ਤੀਜੇ ਚੌਥੇ ਸੂਏ ਦੀ ਵੈੜ ਹੋਊ, ਬਹੁਤ ਸੋਹਣੇ ਢਾਂਚੇ ਦੀ ਆ ਬਾਈ। ਕੱਲੀ ਵੱਛੀ ਜਿੱਦਣ ਬਾਈ ਜਮਾ ਤਿਆਰ ਵੀ ਡੇਢ ਲੱਖ ਤੋਂ ਪਲੱਸ ਦੀ ਵੱਛੀ ਆ।
ਸੋ ਇਹਦੇ ਨਾਲ ਇੱਕ ਹੋਰ ਵੈੜ
ਅੱਗੇ ਤੋਰ ਤੋਰ ਸਾਰੀਆਂ ਤੋਰ ਦੇ, ਹੌਲੀ ਹੌਲੀ ਨੇੜੇ ਰੱਖੀ। ਸਾਰੀਆਂ ਮਜ਼ਬੂਤ ਢਾਂਚੇ ਦੀਆਂ ਨੇ ਬਾਈ, ਅੱਡਰ ਕੁਆਲਿਟੀ ਵਾਲੇ ਪੱਖ ਤੋਂ ਸਾਰੀਆਂ ਇੱਕ ਨੰਬਰ ਨੇ।
ਲਿਆ ਬਾਈ ਵਾਪਸ। ਸੋ ਇਹ ਚਾਰ ਨੰਬਰ ਤੇ ਸੀ, ਪੰਜ ਨੰਬਰ ਦੇ ਉੱਤੇ ਇੱਕ ਹੋਰ।
ਅੱਗੇ ਪੰਜ ਨੰਬਰ ਤੇ ਵੱਛੀ ਆ ਗਈ ਬਾਈ, ਤੀਹ ਕਿਲੋ ਦੁੱਧ ਦਿੱਤਾ ਬਾਈ ਪਲੂਣ ਨੇ, ਦੂਜਾ ਸੂਆ ਕਰਮ ਵਾਲੀ ਦਾ। ਦਿਨ ਤਾਂ ਲੈ ਜੂ ਬਾਈ ਪੰਦਰਾਂ, ਕਿਉਂਕਿ ਆਪਾਂ ਨੂੰ ਬਾਰਾਂ ਤੇਰਾਂ ਦਿਨ ਦੱਸਿਆ, ਦੋ ਚਾਰ ਦਿਨ ਠੰਡਾ ਦਾ ਟਾਈਮ ਆ, ਪਸ਼ੂ ਵੱਧ ਵੀ ਲੈ ਜਾਂਦਾ, ਪਰ ਵੱਛੀ ਬੜੀ ਪਿਆਰੀ ਹੈ ਬਾਈ, ਚਾਰ ਦੰਦ ਦਾ, ਬਹੁਤ ਚਮਕ ਦਮਕਾ ਬਾਈ, ਅੱਡਰ ਦੀ ਕੁਆਲਿਟੀ ਬੜੀ ਬਣਾਉਣੀ ਹੈ।
ਕਮਾਲ ਆ ਬਈ।
ਜਦੋਂ ਵੀ ਮਰਜ਼ੀ ਆ ਜਾਏ ਬਾਈ ਫਾਰਮ 'ਚ ਆਪਣੇ, ਇਹ ਨਹੀਂ ਹੁੰਦਾ ਯਾਰ ਪਤਾ ਨਹੀਂ ਵੀਡੀਓ ਵਾਲੇ 'ਚ ਨਹੀਂ ਮਾਲ ਹੋਊਗਾ, ਜਦੋਂ ਮਰਜ਼ੀ ਕੋਈ ਆ ਜੇ।
ਇੰਨੇ ਪਸ਼ੂ ਫਿਰ ਰੂਟੀਨ ਚ ਰਹਿੰਦੇ ਹੀ ਆ ਫਿਰ।
ਸੱਤ ਅੱਠ ਵਜੇ
ਹੂੰ
ਜਦੋਂ ਮਰਜ਼ੀ ਤੁਸੀਂ ਆ ਜੇ, ਵੈੜਾਂ ਇੱਥੇ ਮਿਲਣਗੇ।
ਠੀਕ ਹੈ।
ਤੋਰ ਪੁੱਤ ਨੂੰ। ਇਹਨੇ ਬਾਈ ਜੀ ਅਠਾਈ ਕਿਲੋ ਦੁੱਧ ਦਿੱਤਾਗਾ, ਪੰਦਰਾਂ ਦਿਨਾਂ ਦੀ ਨਰਮਾ, ਅੱਡਰ ਕੁਆਲਿਟੀ ਇਹਦੀ ਵੀ ਬੇਕਮਾਲ ਹੀ ਆ।
ਸੋ ਸੇ ਛੇ ਨੰਬਰ ਤੇ ਸੀ।
ਜਿਵੇਂ ਹੁਣ ਬਾਈ ਇਹ ਕੱਲੀ ਵੈੜ ਕੋਈ ਪਰਚੇਜ ਕਰਦਾ ਤਾਂ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ, ਤੇ ਦੂਜੀਆਂ ਆਪਾਂ ਦੱਸੇ ਹੀ ਆ ਰੇਟ ਅਲੱਗ-ਅਲੱਗ, ਕੱਲੀ ਕਿਸੇ ਨੇ ਖਰੀਦਣੀ ਉਦਾਂ ਦਾ ਰੇਟ।
ਠੀਕ ਹੈ।
ਨਾੜਾ ਨੂੜਾ ਇਹਦੀ ਬਹੁਤ ਵਧੀਆ ਨੇ, ਇਹ ਹੱਥੀਂ ਚਵਾਈ ਵਾਲੇ ਮਸ਼ੀਨ ਵਾਲੇ।
ਬਾਕੀ ਜਿਹੜਾ ਵੀਰ ਕੋਈ ਪਸ਼ੂ ਖਰੀਦਣਾ ਚਾਹੁੰਦਾ ਆ ਕੇ ਕੋਲ ਖੜੋ, ਸੌਦੇ ਹੁੰਦੇ ਹੀ ਐ, ਰੂਟੀਨ 'ਚ ਹੀ ਪਸ਼ੂ ਵਿਕਦੇ ਆ।
ਹਾਂ ਬਿਲਕੁਲ ਬਾਈ। ਹਾਂ ਬਾਈ, ਬਾਕੀ ਬਾਈ ਹੋਰ ਰੂਟੀਨ ਚ ਬਾਈ ਆਪਾਂ ਤਾਂ ਆਪਣੇ ਕੋਲ ਤਾਂ ਜੇ ਵੀਹ ਗਾਵਾਂ ਵੇਚਦੇ ਆ ਤਾਂ ਉਹਦੇ ਵਿੱਚ ਦੋ ਗਾਵਾਂ ਵਾਲੇ ਵੀਰ ਕੋਲੇ ਆਉਂਦੇ ਨੇ, ਅਗਲਾ ਕਹਿੰਦਾ ਵੀਰੇ ਯਾਰ ਸਾਨੂੰ ਆਪਾਂ ਨੂੰ ਤਸੱਲੀ ਹੋਈ ਆ।
ਹੂੰ
ਬਾਕੀ ਚਮਕ ਦੇਖ ਲੈ ਬਾਈ, ਛੇ ਦੇ ਛੇ ਜਾਨਵਰ ਜਿਹੜੇ ਦਿਖਾਇਆ ਇੱਕ ਤੋਂ ਇੱਕ ਹੀ ਆ।
ਹਾਂ, ਹੁਣ ਸੱਤ ਨੰਬਰ ਤੇ ਜਿਹੜੀ ਇਹ ਤਾਂ ਅਲੱਗ ਵੈੜ ਆ ਬਈ।
ਇਹ ਅਲੱਗ ਹੀ ਆ ਬਾਈ, ਤਿਆਰੀ ਦੇ ਉੱਤੇ ਆ। ਸੱਤ ਤਰੀਕ ਨੂੰ ਦਿਨ ਪੂਰੇ ਆ, ਇਹ ਚਾਹੇ ਅੱਜ ਸੂਪੇ ਬਾਈ ਚਾਹੇ ਕੱਲ ਸੂਪੇ, ਪਰ ਸੱਤ ਨੂੰ ਇਹਦੇ ਦਿਨ ਪੂਰੇ ਆ।
ਹੂੰ ਇਹ ਕੱਲੀ ਵੈੜ ਇਹਦਾ ਕੀ ਰੇਟ ਰਹੂਗਾ ਪ੍ਰਦੀਪ?
ਇਹ ਬਾਈ ਕੱਲੀ ਵੱਛੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਪਹੁੰਚ ਦੇ ਦਾਂਗੇ ਦੋ ਸੌ ਕਿਲੋਮੀਟਰ ਤੱਕ, ਜੇ ਕੋਈ ਕੱਲੀ ਨੂੰ ਪਰਚੇਜ ਕਰਦਾ।
ਜੇ ਇੱਕ ਹੋਰ ਨਾਲ ਖਰੀਦ ਲਈ ਪੂਰੇ ਪੰਜਾਬ 'ਚ?
ਨਾਲ ਖਰੀਦ ਕਰਦਾ ਤਾਂ ਬਾਈ ਉਦਾਂ ਦੀ ਫੇਰ ਵੀ ਪਹੁੰਚ ਦੇ ਦਿਆਂਗੇ।
ਠੀਕ ਹੈ,
ਦੋ ਵੈੜਾਂ ਦੀ ਤਾਂ ਬਾਈ ਪਹੁੰਚ ਦੇਣੀ ਦੇਣੀ ਆ, ਕੋਈ ਮਰਜ਼ੀ ਪਹੁੰਚ ਕਰਾ ਲੇ, ਨੇੜੇ ਆ ਦੂਰ ਆ।
ਠੀਕ ਹੈ।
ਦੁੱਧ ਦੀ ਬਾਈ ਰਿਪੋਰਟ ਮਾਲਕਾਂ ਨੇ ਦਿੱਤੀ ਆ ਸੈਂਤੀ ਅਠੱਤੀ ਕਿਲੋ ਦੀ, ਪਰ ਆਪਾਂ ਇਹ ਕਹਿੰਦੇ ਬਾਈ ਤੀਹ ਪਲੱਸ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਹੂੰ
ਬਹੁਤ ਬਹੁਤ ਸੁੰਦਰਤਾ ਵਾਲੀ ਵਹਿੜ ਆ ਬਾਈ, ਛੇ ਦੰਦ ਆ, ਚਵਾਈ ਲੱਗੀ ਆ ਬੜੀ ਪਿਆਰੀ, ਮਸ਼ੀਨ ਤੇ ਵਗ ਜੇ ਜਾਂ ਹੱਥੀ ਵਗ ਜੇ, ਬਹੁਤ ਵਧੀਆ ਵਹਿੜ ਆ।
ਠੀਕ ਹੈ।
ਇਦਾਂ ਦੀਆਂ ਵਹਿੜਾਂ ਦਾ ਬਾਈ ਰੂਟੀਨ ਚ ਮੰਨ ਲਾ ਬਾਹਰ ਜਾਂਦੇ ਆ ਦੋ ਦੋ ਲੱਖ ਰੁਪਏ ਤਾਂ ਨਾਰਮਲ ਮੁੱਲ ਕਰਦੇ ਨੇ, ਬਹੁਤ ਸੋਹਣੇ ਢਾਂਚੇ ਦੀ ਆ।
ਸੋ ਦੇਖੋ ਦੋਸਤੋ ਇਹਦੀ ਅਗਾੜੀ ਵੀ ਤੇ ਪਿੱਛੇ ਨੂੰ ਵੀ ਹਵਾਨਾ ਦੇਖੋ ਕਰਮ ਵਾਲੀ ਦਾ, ਸਾਰਾ ਹੀ ਪਛਾਣ ਨੂੰ ਲੱਗਾ ਹੋਇਆ ਹੈ। ਗੱਭਣ ਹੈ ਇਹ, ਜੇ ਸੂਈ ਵੀ ਹੁੰਦੀ ਤਾਂ ਹੋ ਸਕਦਾ ਕਿਸੇ ਭਰਾ ਨੂੰ ਇਹ ਲੱਗਦਾ ਵੀ ਦੁੱਧ ਨਾ ਛੱਡਿਆ ਹੋਵੇ।
ਹਾਂ ਬਾਈ ਹਾਂ।
ਆ ਇਧਰੋਂ ਸ਼ੁਰੂਆਤ ਕਰਦੇ ਹਾਂ ਦੋਸਤੋ।
ਅੱਗੇ ਬਾਈ ਇਹ ਤਾਜ਼ੀਆਂ ਵਹਿੜਾਂ ਆ ਗਈਆਂ ਦੋਨੇ, ਦੁੱਧ ਦੇ ਦੇਣੀਆਂ ਤੀਹ ਤੀਹ ਕਿਲੋ ਨਾਰਮਲ।
ਹੂੰ
ਇਹ ਦੋ ਲੱਖ ਤੇ ਬਾਈ ਪੱਚੀ ਹਜ਼ਾਰ ਰੁਪਏ ਦੇ ਵਿੱਚ ਆਪਾਂ ਪਹੁੰਚ ਦੇ ਦਿਆਂਗੇ, ਕੋਈ ਵੀ ਮਰਜ਼ੀ ਵੀਰ ਨੇੜੇ ਦਾ ਦੂਰ ਦਾ। ਦੋਨਾਂ ਵਹਿੜਾਂ, ਇਹਦਾ ਵਹਿੜ ਹੁਣੀ ਬਾਈ ਜੇਰ ਸੁੱਟ ਕੇ ਹਟੀ ਹਲੇ ਹੁਣੀ ਬੋਲਾ ਚੋਇਆ ਪੰਜ ਛੇ ਕਿਲੋ।
ਹੂੰ
ਇਹ ਵਹਿੜ ਮੰਨ ਕੇ ਅੱਜ ਤੀਜਾ ਦਿਨ।
ਠੀਕ ਹੈ।
ਤੋਰ ਦੇ ਪੁੱਤ ਨੂੰ ਦਿਖਾ ਦੇ। ਦੋਨਾਂ ਦੇ ਹੱਥੀ ਚਵਾਈ ਵਾਲੇ ਥਣ ਆ ਬਾਈ, ਤੇ ਵਧੀਆ ਰਿਕਾਰਡ ਸੀਮਨ ਰਿਕਾਰਡ ਹੈਗਾ। ਕਈ ਵਾਰ ਵੀਰ ਕਿਸੇ ਨੇ ਉਹ ਹੁੰਦਾ ਤਾਂ ਆਪਾਂ ਉਹਨੂੰ ਦੇ ਦਿਆਂਗੇ। ਵਧੀਆ ਢਾਂਚੇ ਦੀਆਂ ਵਹਿੜਾਂ ਨੇ ਬਾਈ ਦੋਨੇ। ਦੁੱਧ ਨਾਰਮਲ ਵੀਰ ਚ ਪੱਚੀ ਪੱਚੀ ਕਿਲੋ ਦੁੱਧ ਮੰਨ ਕੇ ਵੀ ਪਰਚੇਜ ਕਰ ਸਕਦਾ, ਪਰ ਦੁੱਧ ਤੀਹ ਤੀਹ ਕਿਲੋ ਤੋਂ ਬਾਹਰ ਦੇ ਦੇਣਗੀਆਂ। ਬਾਕੀ ਰੇਟ ਬਾਈ ਜਿਹੜਾ ਜਮਾ ਵਾਜਬ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀਆਂ ਵਹਿੜਾਂ ਇਹ ਆਪਾਂ ਪਹੁੰਚ ਦੇ ਦਿਆਂਗੇ, ਚਾਹੇ ਉਹ ਵੀਰ ਵੀਹ ਕਿਲੋਮੀਟਰ ਤੇ ਬੈਠਾ ਚਾਹੇ ਦੋ ਸੌ ਕਿਲੋਮੀਟਰ ਤੇ ਬੈਠਾ।
ਇਹਦੇ ਨਾਲ ਦੀ ਗਾਂ ਤਾਂ ਹੁਣ ਵੀ ਸੂ ਕੇ ਹਟੀ ਹੈ।
ਇਹ ਬਾਈ ਜੇਰ ਸੁੱਟਤੀ ਤੇ ਸੂਈ ਸੀ, ਦੋ ਦੋ ਘੰਟੇ ਹੋ ਗਏ, ਬੋਲੀ ਉੱਥੇ ਚੋਈ ਪਈ ਆ, ਸੱਤ ਕਿਲੋ ਬੋਲੀ ਚੋਈ ਸੀ। ਤੋਰ ਦੇ ਪੁੱਤ ਇਹਨੂੰ ਵੀ, ਬਹੁਤ ਵੱਡੇ ਢਾਂਚੇ ਦੀ ਆ, ਚਾਲੀ ਇੱਕ ਸੌ ਸੋਲਾਂ ਦੀ ਆ ਬਾਈ ਆਪ ਇਹ। ਮੇਲ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ।
ਹੌਲੀ ਪੁੱਤ ਹੌਲੀ। ਕੁਆਲਿਟੀ ਬਹੁਤ ਆ ਬਈ, ਨਸਲ, ਹਾਈਟ ਹੂਟ ਵੀ, ਥਣ ਬੜਾ ਵਧੀਆ ਲੱਗਿਆ। ਜੇ ਕੋਈ ਕੱਲੀ ਵੀ ਬਾਈ ਪਰਚੇਜ ਕਰਨੀ ਚਾਹੁੰਦਾ ਦੋਨਾਂ ਵੈੜਾਂ ਚੋਂ ਤਾਂ ਕੱਲੀ ਇੱਕ ਪੰਦਰਾਂ ਪੰਦਰਾਂ ਦੀ ਜਿਹੜੀ ਮਰਜ਼ੀ ਲੈ ਲੇ।
ਹੂੰ ਮੋੜ ਲਵੇ।
ਚੱਲ ਪੁੱਤ ਚੱਲ। ਅੱਗੇ ਬਾਈ ਦੋ ਦੰਦ ਵੱਛੀ ਆ, ਪਹਿਲਾ ਸੂਆ, ਪੰਦਰਾਂ ਦਿਨਾਂ ਦੀ ਨਰਮਾ ਤੇ ਅੱਡਰ ਕੁਆਲਿਟੀ ਇਹਦੀ ਵੀ ਬੜੀ ਵਧੀਆ।
ਠੀਕ ਹੈ।
ਵਾਜਬ ਰੇਟ ਬਾਈ ਜਮਾਂ ਹੀ ਪਚਾਸੀ ਹਜ਼ਾਰ ਰੁਪਏ ਜੇ ਵੱਛੀ ਦੀ ਕੋਈ ਵੀ ਵੀਰ ਪਹੁੰਚ ਕਰਾ ਸਕਦਾ ਸੌ ਡੇਢ ਸੌ ਕਿਲੋਮੀਟਰ ਤੱਕ।
ਠੀਕ ਹੈ।
ਤੋਰੀ ਪੁੱਤ ਤੋਰੀ ਕਰ। ਬਹੁਤ ਵਧੀਆ ਵੱਛੀ ਆ, ਬਰੀਕ, ਪੰਦਰਾਂ ਦਿਨ ਪਿਆ ਬਾਈ, ਤਿਆਰ ਹੋਣ ਤੇ ਆਉਂਦੀਆਂ ਨਹੀਂ ਪਤਾ ਬਾਈ, ਕਈ ਵਾਰ ਹਲ ਚੱਲ ਨਾਲ ਦਸ ਦਿਨਾਂ 'ਚ ਵੀ ਤਿਆਰ ਹੋ ਜਾਂਦੀਆਂ।
ਹੂੰ ਪਚਾਸੀ ਹਜ਼ਾਰ ਚ ਸੌ ਡੇਢ ਸੌ ਕਿਲੋਮੀਟਰ ਤੱਕ ਪਹੁੰਚ, ਦੋ ਦੰਦ ਵੱਛੀ, ਪਹਿਲਾ ਸੂਆ ਸੂੰਦੀ।
ਹਾਈਟ ਵੀ ਬਹੁਤ ਆ ਬਾਈ, ਕਈ ਵਾਰ ਵੀਰ ਕਹਿੰਦੇ ਨੇ ਮੇਰੇ ਰੇਟ ਵਾਜਬ ਆ, ਕੋਈ ਛੋਟੀ ਨਾ ਹੋਵੇ। ਬਹੁਤ ਸੋਹਣੀ ਬਰੀਕ ਢਾਂਚੇ ਦੀ ਆ, ਹੱਥੀ ਚਵਾਈ ਵਾਲਾ ਥਣ ਆ, ਨਸਲ ਬਰੀਡ ਬਹੁਤ ਆ, ਕੁਆਲਿਟੀ ਬੜੀ ਵਧੀਆ ਬਣਾਊ ਬਾਈ। ਹੁਣ ਬੈਠੀ ਉੱਠੇ ਥੋੜੀ ਜਿਹੀ ਅੱਡਰ ਕੁਆਲਿਟੀ ਬੜੀ ਸ਼ਾਨਦਾਰ ਬਣਾਊ। ਅੱਗੇ ਬਾਈ ਇਹ ਚਾਰ ਦੰਦ ਵੱਛੀ ਆ। ਇਹ ਵੱਛੀ ਬਾਈ ਆਪਾਂ ਇੱਕ ਚੀਜ਼ ਦੱਸ ਕੇ ਦੇਵਾਂਗੇ, ਅੱਗੇ ਅਗਲੇ ਦਾ ਹੈਗਾ ਮੁਕੱਦਰ। ਚਾਰ ਦੰਦ ਆ, ਜਿਹੜਾ ਇਹਦਾ ਵੱਛੀ ਦਾ ਇਧਰਲਾ ਥਣ ਆ ਬਾਈ ਬੈਠਣ ਵਾਲਾ, ਇਹਦੇ ਵਿੱਚੋਂ ਚੀਪਾ ਘੱਟ ਆਉਂਦਾ।
ਹੂੰ
ਆਪਾਂ ਉਸੇ ਤਰ੍ਹਾਂ ਹੀ ਇਹ ਪਰਚੇਜ ਕੀਤੀ ਆ, ਪਹਿਲੇ ਸੂਏ ਆ ਵੀ ਆਪਾਂ ਤਿੰਨ ਥਣ ਮੰਨ ਕੇ ਲਈ ਆ ਇਹ।
ਠੀਕ ਹੈ। ਹੂੰ ਕੀ ਕੀ ਭਾਅ ਦੇ ਦਿਆਂਗੇ ਤੈਨੂੰ ਆਪਣਾ?
ਇਹ ਬਹੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਵੀਰੇ, ਪਹੁੰਚ ਨਹੀਂ ਪਰ ਹੋਣੀ ਬਹੱਤਰ ਹਜ਼ਾਰ, ਕਿਉਂਕਿ ਆਪਾਂ ਨੂੰ ਪਤਾ ਡੇਢ ਲੱਖ ਰੁਪਏ ਦੀ ਵੱਛੀ ਹੈ ਬਾਈ ਇਹ।
ਹੂੰ ਸੋ ਦੋਸਤੋ, ਇਹ ਪਿਛਲਾ ਬਹਿਣੀ ਵਾਲੇ ਪਾਸੇ ਦਾ ਪਿਛਲਾ ਥਣ ਚੀਪਾ ਘੱਟ ਆਉਂਦਾ, ਤਿੰਨ ਥਣ।
ਕੋਈ ਗੰਢ ਹੋਵੇ ਬਾਈ, ਨਾੜ ਹੋਵੇ, ਉਹਦੀ ਜ਼ਿੰਮੇਵਾਰੀ ਹੈ, ਕਿਉਂਕਿ ਇੱਥੇ ਅਗਲਾ ਆ ਕੇ ਵੇਖ ਲੂ ਵੀਰ, ਕੋਈ ਕਰੜਾ ਨਹੀਂ, ਅੱਡਰ ਕੁਛ ਨਹੀਂ, ਕਿਉਂਕਿ ਆਪਾਂ ਚੀਪਾ ਘੱਟ ਆਇਆ, ਆਪਾਂ ਉਸ ਹਿਸਾਬ ਨਾਲ ਹੀ ਘੱਟ ਹੀ ਕਰਕੇ ਇਹ ਪਰਚੇਜ ਕੀਤੀ ਆ।
ਸੋ
ਚੀਪਾ ਆਪਾਂ ਦਿਖਾ ਵੀ ਦਿੰਦੇ, ਰੋਕੀ ਪੁੱਤ ਇੱਕ ਮਿੰਟ, ਆਉਂਦਾ ਥੋੜਾਗਾ ਵੀ ਕਈ ਵਾਰ ਵੀਰੇ ਗਲਤ ਨਿਕਲ ਜਾ, ਅਗਲਾ ਕਹਿੰਦਾ ਪਤਾ ਨਹੀਂ ਉਹਨਾਂ ਨੇ ਉਹ ਕਰਤਾ।
ਹੂੰ ਹੂੰ
ਰੋਕੀ ਪੁੱਤ ਵਾਨਾ ਮੜ ਰੋਕ ਮਾੜਾ ਯਾਰ, ਉੱਤੇ ਚੁੰਡੀ ਭਰ ਲਾ। ਅਰੇ ਇੰਨਾ ਕੁ ਚੀਪਾ ਆਉਂਦਾ ਵੀ ਕਈ ਵਾਰ ਵੀਰ ਕੋਈ ਕਹਿ ਦਿੰਦਾ ਵੀ ਥੋੜਾ ਆਉਂਦਾਗਾ ਵੀ, ਪਰ ਆਪਾਂ ਇਹ ਕੰਮ ਕਰਕੇ ਦੇਣੀ ਨਹੀਂ ਜਿਹੜੇ ਲੋਟ ਆਪਾਂ ਖਰੀਦੀ ਆ, ਕਿਉਂਕਿ ਆਪਾਂ ਲੰਬਾ ਟਾਈਮ ਕੰਮ ਕਰਨਾ ਵੀ ਇਦਾਂ ਅਗਲਾ।
ਠੀਕ ਹੈ, ਚੱਲ ਵੀ ਸਕਦਾ ਥਣ ਤੇ, ਪਰ ਉਹ ਤਿੰਨ ਥਣਾਂ ਦੇ ਹਿਸਾਬ ਤੇ ਸੌਦਾ ਕਰ ਲੈ ਕੋਈ ਭਰਾ।
ਹਾਂ ਬਾਈ, ਕੋਈ ਵੀ ਇਹਦੇ ਗੰਢ ਨਹੀਂ, ਕੋਈ ਇਹਦੇ ਨਾੜ ਨਹੀਂ, ਅੱਡਰ ਦੇਖ ਲਓ ਕਿੱਥੋਂ ਲਾ ਕੇ ਕਿੱਥੇ ਤੱਕ ਤਿਆਰ ਆ।
ਹੂੰ
ਹੁਣ ਆਮ ਵੀਰ ਜੇ ਖਿੱਚੂ, ਅਗਲਾ ਕਹਿੰਦਾ ਵੀ ਯਾਰ ਬੜਾ ਚੀਪਾ ਘੱਟ ਆਉਂਦਾਗਾ।
ਹੂੰ
ਬਹੱਤਰ ਹਜ਼ਾਰ ਰੁਪਏ ਦੀ ਵੱਛੀ ਵੀਰੇ ਏਦਾਂ ਹੀ ਦੇ ਦਾਂਗੇ।
ਠੀਕ ਹੈ। ਇਹਦੇ ਨਾਲ ਜਿਹੜੀ ਵੱਛੀ ਹੈ।
ਇਹ ਬੱਚੀ ਖੜੇ ਆ, ਇਹਦੇ ਮਗਰ ਵੱਛੀ ਆ ਬਾਈ, ਦੋ ਦੰਦ ਆ ਤੇ ਇਹਦਾ ਨੱਬੇ ਹਜ਼ਾਰ ਰੁਪਏ ਵੀਰੇ ਲੈਣ ਦੇਣ ਰੇਟ ਆ।
ਹੂੰ ਹੂੰ
ਆ ਤੋਂ
ਠੀਕ ਹੈ। ਵੱਛੀ ਚਿੱਟੀ ਇਹਦੇ ਨਾਲ।
ਚਿੱਟੀ ਬਾਈ ਨੁਕਰੀ,
ਠੀਕ ਹੈ।
ਇਹਦੇ ਮਗਰ ਵੀਰੇ ਜਰਸੀ ਦੀ ਵੱਛੀ ਆ, ਇਹਦੀ ਮੰਨ ਕੇ ਚੱਲੋ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਪਹੁੰਚ ਦੇ ਦਾਂਗੇ, ਜਿਹੜਾ ਵੀਰ ਮਰਜ਼ੀ ਪਰਚੇਜ ਕਰ ਲੇ।
ਠੀਕ ਹੈ।
ਤਾਜੀ ਸੂਈ ਆ, ਦੁੱਧ ਮੰਨ ਕੇ ਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਓ, ਪਰ ਦੁੱਧ ਦੀ ਰਿਪੋਰਟ ਹੈਗੀ ਆ ਵੀ ਤੀਹ ਤੋਂ ਬਾਹਰ ਦੀ।
ਹੂੰ
ਪਰ ਵੀ ਆਪਾਂ ਬਾਈ ਚਾਹੇ ਆਪਣੇ ਕੋਲੇ ਚਾਲੀ ਕਿਲੋ ਵਾਲੀ ਗਾਂ, ਆਪਾਂ ਅਗਲੇ ਨੂੰ ਇਹ ਕਹਿੰਦੇ ਬਾਈ ਤੂੰ ਪੱਚੀ ਕਿਲੋ ਮੰਨ ਕੇ ਲਈ।
ਤਾਜੀ ਸੂਈ ਵੀ ਹੈ ਦੋਸਤੋ, ਹਜੇ ਹਵਾਨਾ ਸਾਫ਼ ਨਹੀਂ।
ਜਰਸੀ ਦੀ ਵੱਛੀ ਨੂੰ ਜਨਮ ਦਿੱਤਾ ਬਾਈ ਇਹਨੇ।
ਠੀਕ ਹੈ। ਦੋ ਵੈੜ ਹੈ ਦੋ ਅੱਗੇ ਪ੍ਰਦੀਪ।
ਇਹ ਬਾਈ ਜੀ ਚਿੱਟੀ ਵੱਛੀ ਚਾਰ ਦੰਦ ਆ, ਇਹ ਵੱਛੀ ਦੋਂਦੀ ਆ।
ਹੂੰ
ਇਹਨਾਂ ਦੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਇਹਨਾਂ ਦਾ ਰੇਟ ਆ।
ਹੂੰ
ਪਹੁੰਚ ਆਪਾਂ ਕਰ ਦਿਆਂਗੇ ਦੋ ਸੌ ਕਿਲੋਮੀਟਰ ਤੱਕ, ਕੋਈ ਮਰਜ਼ੀ ਵੀਰ ਪਰਚੇਜ ਕਰਦਾ। ਇਹ ਦੋਂਦੀ ਚੌਗੇ ਤੋਰ ਪੁੱਤ।
ਪ੍ਰਦੀਪ, ਤੋਰ ਦੂਜੀ ਵੀ ਨਾਲ ਇਕੱਠੇ ਹੀ ਤੋਰ।
ਤੋਰ ਦੇਣੇ ਬਾਈ, ਇਕੱਠੀਆਂ ਤੋਰ ਦੇਣੇ। ਇੱਕ ਮਿੰਟ ਪੁੱਤ,
ਸੋ ਜੋੜਾ ਹੀ ਤੋਰ ਕੇ ਦਿਖਾਉਣੇ ਦੋਸਤੋ, ਇੱਕ ਚਾਰ ਦੰਦ, ਇੱਕ ਦੋ ਦੰਦ, ਦੋ ਲੱਖ ਪੈਂਹਠ ਹਜ਼ਾਰ।
ਚੈੱਕ ਵੀ ਕਰਾ ਦਾਂਗੇ ਬਾਈ ਆਪਾਂ, ਇਹ ਨਹੀਂ ਹੈਗਾ ਆਪਾਂ ਪਹਿਲਾਂ ਚੈੱਕ ਹੀ ਕਰਾ ਦਿੰਦੇ ਆ। ਦੇ ਖੜੀ ਪੁੱਤ ਖੜੀ, ਪਿਓਰ ਦੋਂਦੀ ਆ ਬਾਈ, ਇਕੱਠੀ ਬਰਾਬਰ ਲਾ,
ਬਸ ਠੀਕ ਆ ਪ੍ਰਦੀਪ, ਦੇਖਿਆ ਤਾਂ ਬਾਅਦ ਚ ਤੁਸੀਂ ਜਿਹਨੇ ਲੈਣੀ ਆ ਉਹ ਵੀ ਵੀਰ ਆ ਕੇ ਦੇਖੇ। ਸੋ ਇਹ ਜੋੜਾ ਦੋਸਤੋ ਦੋ ਲੱਖ ਤੇ ਪੈਂਹਠ ਹਜ਼ਾਰ ਚ ਘਰ ਪਹੁੰਚ ਹੋ ਜੂਗੀ। ਵੱਡੇ ਕੱਦ ਕਾਠ ਦੀਆਂ, ਛੋਟੀਆਂ ਨਾ ਸਮਝੋ ਜੇ, ਚੰਗੇ ਕੱਦ ਕਾਠ ਚ ਇਹ ਵੱਛੀਆਂ ਤੁਸੀਂ ਦੇਖੋ, ਅਲੱਗ-ਅਲੱਗ ਦੋਨੇ।
ਪਿਓਰ ਦੋਂਦੀ ਆ ਬਾਈ। ਇਹ ਨਹੀਂ ਹੈਗਾ ਕੋਈ ਵੀਰ ਆ ਕੇ ਕਹਿੰਦੇ ਚੌਗੀ ਹੋਵੇ, ਆਪਾਂ ਸੌ ਰੁਪਏ ਵੀ ਨਹੀਂ ਲੈਂਦੇ।
ਠੀਕ ਹੈ,
ਵੀ ਕਈ ਵਾਰ ਇਹ ਹੁੰਦਾ ਨਾ, ਦੂਰੋਂ ਵੀਰ ਆ ਜਾਂਦਾ ਹੁੰਦਾ, ਕਈ ਵਾਰ ਵਿੱਚ ਵੀਰ ਕਹਿ ਦਿੰਦੇ ਨੇ ਯਾਰ ਪਤਾ ਨਹੀਂ ਇਦਾਂ ਹੀ ਕਹਤਾ।
ਹੂੰ ਕਨਫਰਮ ਦੋ ਦੰਦ।
ਦੋਂਦੀ ਉਹ ਚੌਗੀ
ਠੀਕ ਹੈ ਪ੍ਰਦੀਪ, ਇਹਨੂੰ ਕੱਲੀ ਨੂੰ ਤੋਰੀ ਬਾਈ। ਦੋਸਤੋ ਇਹ ਵੈੜ ਤਿਆਰੀ ਚ ਹੈ, ਦੇਖੋ ਇਹਦਾ ਹਵਾਨਾ। ਠੀਕ ਹੈ ਬਾਈ, ਮੋੜ ਲਈ। ਤੇ ਇੱਧਰ ਰਕੇਸ਼ ਇਹਨੂੰ ਵੀ, ਇਹਦਾ ਵੀ ਕਢਾ ਦੇ ਗੇੜਾ ਬਾਈ।
ਤੋਰ ਦੇ ਪੁੱਤ।
ਸੋ ਇਹ ਜੋੜਾ ਦੱਸੋ ਇਕੱਠਿਆਂ ਦਾ ਰੇਟ ਤੁਹਾਨੂੰ ਦੱਸਦਾ, ਬਾਕੀ ਪੁੱਛ ਲਓ ਕੱਲੇ ਕੱਲੇ ਨਗ ਦਾ ਕੀ ਰੇਟ ਰਹੂਗਾ। ਇੱਕ ਇਹ ਵੈੜ ਜਿਹਦੇ ਚੇਪਾ ਘੱਟ ਆਉਂਦਾ, ਭਾ ਲੋਟ ਹੈ, ਤਿੰਨ ਥਣਾਂ ਦੇ ਹਿਸਾਬ ਤੇ ਖਰੀਦ ਲਿਓ, ਪਰ ਤੁਹਾਡੇ ਘਰੇ ਬਰੀਡ ਜ਼ਰੂਰ ਤਿਆਰ ਕਰ ਦੂਗੀ। ਜੇ ਥਣ ਚੱਲ ਪਿਆ ਤਾਂ ਫਿਰ ਲਾਟਰੀ ਹੈ।
ਜਿੱਦਾਂ ਬਾਈ ਚੀਪਾ ਆਉਂਦਾ ਦੇਖੋ ਅੱਧਾ ਵੀ ਨਿਕਲ ਸਕਦਾ, ਪਰ ਆਪਾਂ ਇਹ ਆ ਹੁਣ ਜੇ ਆਮ ਵੀਰ ਕੋਈ ਜਿੱਦਾਂ ਆਪਾਂ ਮੰਡੀ ਲੱਗਦੀ ਆ, ਮੰਡੀ 'ਚ ਵਗ ਜੇ, ਅਗਲਾ ਕਹਿੰਦਾ ਵੀ ਦੋ ਥੋੜਾ ਘੱਟ ਆਉਂਦਾ, ਹਰੇਕ ਵੀਰ ਲੈ ਲੂ।
ਹੂੰ ਹੂੰ
ਪਰ ਆਪਾਂ ਇਹ ਆ ਵੀ ਆਪਾਂ ਜਦੋਂ ਲੰਬਾ ਟਾਈਮ ਕੰਮ ਕਰਨਾ, ਆਪਾਂ ਗਲਤ ਦੱਸ ਕੇ ਕੰਮ ਨਹੀਂ ਕਰਨਾ।
ਸਹੀ ਹੈ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਸੀ।